ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਵੀਰਾਂ, ਮਾਵਾਂ, ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਦਾ ਸਤਿਕਾਰ ਕਰਦਾ ਹੋਇਆ, ਸਵਾਗਤ ਕਰਦਾ ਹੋਇਆ ਆਪ ਜੀ ਨੂੰ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਧ ਪੂਰਬ ਦੇ ਵਿੱਚ ਵਿਸਫੋਟਕ ਹੋਈ ਸਥਿਤੀ, ਜਿਸ ਦੇ ਉਬਲਦੇ ਹੋਏ ਪਾਣੀਆਂ ਦੇ ਉੱਤੇ ਕੱਲ੍ਹ ਰਾਤ ਅਮਰੀਕਾ ਨੇ ਈਰਾਨ ਦੇ ਨਿਊਕਲੀਅਰ ਸਾਈਟ ਦੇ ਉੱਤੇ ਹਮਲੇ ਕੀਤੇ ਸਨ, ਉਸ ਤੋਂ ਬਾਅਦ ਈਰਾਨ ਥੋੜ੍ਹਾ ਜਿਹਾ ਚੁੱਪ ਹੈ। ਗੱਲ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ ਕਿ ਮੈਂ ਤਕਰੀਬਨ ਬੋਲ ਕੇ ਕਦੇ ਨਹੀਂ ਆਖਦਾ ਕਿ ਸ਼ੇਅਰ ਕਰੋ ਜਾਂ ਸਬਸਕ੍ਰਾਈਬ ਕਰੋ, ਮੈਂ ਸਿਰਫ ਲਿਖ ਦਿੰਦਾ ਹੁੰਦਾ ਅਤੇ ਲੱਗਦਾ ਕਿ ਸ਼ਾਇਦ ਸਾਡੇ ਪੰਜਾਬੀ ਪੜ੍ਹਨ ਦੇ ਥੋੜ੍ਹੇ ਆਦੀ ਘੱਟ ਨੇ, ਲਿਖੀ ਹੋਈ ਚੀਜ਼ ਦਾ ਅਸਰ ਘੱਟ ਕਬੂਲਦੇ ਨੇ। ਸੋ ਮੈਂ ਅੱਜ ਬੋਲ ਕੇ ਕਹਿ ਦਿੰਦਾ ਕਿ ਆਪਾਂ ਨੂੰ ਵੱਧ ਤੋਂ ਵੱਧ ਸਬਸਕ੍ਰਿਪਸ਼ਨ ਚਾਹੀਦੀ ਹੈ। ਜੇ ਤੁਸੀਂ ਇਹ ਐਪੀਸੋਡ ਦੇਖਦੇ ਹੋ, ਸੁਣਦੇ ਹੋ, ਇਸ ਨੂੰ ਸ਼ੇਅਰ ਵੀ ਲਾਜ਼ਮੀ ਕਰਿਆ ਕਰੋ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ। ਬੀਤੀ ਰਾਤ ਵਿੱਚ ਨਾ ਇਜ਼ਰਾਈਲ ਨੇ ਕੋਈ ਹਮਲਾ ਕੀਤਾ ਅਤੇ ਨਾ ਹੀ ਈਰਾਨ ਨੇ ਇਜ਼ਰਾਈਲ ਉੱਤੇ ਕੋਈ ਅਜੇ ਹਮਲਾ ਕੀਤਾ। ਇਸ ਚੁੱਪ ਪਿੱਛੇ ਜੋ ਜੋ ਖਿਚੜੀਆਂ ਪੱਕ ਰਹੀਆਂ ਨੇ, ਉਹਨਾਂ ਦੀ ਆਪਾਂ ਅੱਜ ਗੱਲਬਾਤ ਕਰਾਂਗੇ। ਟਰੰਪ ਦਾ ਕਹਿਣਾ ਹੈ ਕਿ ਈਰਾਨ ਦੀ ਸੱਤਾ ਬਦਲ ਦਿੱਤੀ ਜਾਵੇਗੀ। ਸੱਤਾ ਬਦਲੇਗੀ ਜਾਂ ਨਾ ਬਦਲੇਗੀ ਇਹ ਤਾਂ ਰੱਬ ਜਾਣੇ, ਕਿਉਂਕਿ ਮਨੁੱਖ ਬਥੇਰੇ ਯਤਨ ਕਰਦਾ ਹੈ, ਬਹੁਤ ਕੁਝ ਕਹਿੰਦਾ ਹੈ, ਪਰ ਅਸਲ ਵਿੱਚ ਅੱਗੇ ਕੀ ਹੋਣਾ ਹੈ ਉਹ ਰਾਜਨੀਤਿਕ ਸਮੀਕਰਨਾਂ ਦੱਸਣਗੀਆਂ। ਈਰਾਨ ਦੇ ਅਧਿਕਾਰੀ ਕੱਲ੍ਹ ਦੇ ਮਾਸਕੋ ਪਹੁੰਚੇ ਹੋਏ ਹਨ, ਜਿੱਥੇ ਉਹਨਾਂ ਨੇ ਰੂਸ ਦੇ ਨਾਲ ਰਣਨੀਤਿਕ ਸਾਂਝ ਵਧਾਉਣ ਦੀ ਗੱਲਬਾਤ ਕੀਤੀ ਹੈ। ਇਹ ਵੀ ਪਤਾ ਲੱਗਾ ਹੈ ਕਿ ਰੂਸ ਨੇ ਰਣਨੀਤਿਕ ਸਹਿਯੋਗ ਕਰਨ ਦੇ ਸੰਕੇਤ ਵੀ ਦਿੱਤੇ ਹਨ। ਕੁਝ ਰਿਪੋਰਟਾਂ ਦਾ ਇਹ ਵੀ ਕਹਿਣਾ ਹੈ ਕਿ ਰੂਸ ਨੇ ਈਰਾਨ ਨੂੰ ਨਿਊਕਲੀਅਰ ਬੰਬ ਦੇਣ ਦੀ ਵੀ ਗੱਲ ਕੀਤੀ ਹੈ, ਪਰ ਇਸ ਦੀ ਅਜੇ ਸਹੀ ਪੁਸ਼ਟੀ ਨਹੀਂ ਹੋ ਸਕੀ। ਅਮਰੀਕਾ ਦੇ ਹਮਲੇ ਤੋਂ ਬਾਅਦ ਜਿਹੜੀ ਪਹਿਲੀ ਸਟੇਟਮੈਂਟ ਟਰੰਪ ਨੇ ਦਿੱਤੀ ਸੀ, ਉਸਨੇ ਕਿਹਾ ਸੀ ਕਿ ਜੇ ਈਰਾਨ ਗੱਲਬਾਤ ਲਈ ਤਿਆਰ ਨਹੀਂ ਹੁੰਦਾ ਤਾਂ ਹਮਲੇ ਤੇਜ਼ ਕਰ ਦਿੱਤੇ ਜਾਣਗੇ। ਇਹ ਬਿਲਕੁਲ ਉਸ ਤਰ੍ਹਾਂ ਹੈ ਜਿਵੇਂ ਕਿਸੇ ਬੈਠੇ ਹੋਏ ਬੰਦੇ ਦੇ ਮੋਢਿਆਂ ਦੇ ਉੱਤੇ ਕੋਈ ਉਸ ਦੇ ਵਜਨ ਨਾਲੋਂ ਦੁੱਗਣੇ ਭਾਰ ਵਿੱਚ ਉਹਦੀ ਧੌਣ 'ਤੇ ਆ ਕੇ ਬਹਿ ਕੇ ਉਸ ਨੂੰ ਕਹੇ ਕਿ ਸਿੱਧਾ ਤਾਂਹ ਨੂੰ ਉੱਠ, ਨਹੀਂ ਤਾਂ ਮੈਂ ਤੇਰੇ ਉੱਤੇ ਇੱਕ ਬੰਦਾ ਹੋਰ ਏਡੇ ਭਾਰ ਵਾਲਾ ਬਿਠਾ ਦੇਣਾ। ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਦਾ ਢੰਗ ਅਤੇ ਸੁਰ ਹੈ, ਇਹ ਮਸਲੇ ਨੂੰ ਸੁਲਝਾਉਣ ਵਾਲੇ ਪਾਸੇ ਲਿਜਾਣ ਵਾਲੀ ਗੱਲ ਮੈਨੂੰ ਨਹੀਂ ਲੱਗਦੀ। ਧੱਕੇ ਨਾਲ ਤਾਂ ਰੋਂਦਾ ਹੋਇਆ ਜਵਾਕ ਵੀ ਚੁੱਪ ਨਹੀਂ ਹੁੰਦਾ। ਈਰਾਨ ਤਾਂ ਫੇਰ ਇੱਕ ਦੇਸ਼ ਹੈ। ਜਿੱਥੇ ਟਰੰਪ ਸਾਹਿਬ ਈਰਾਨ ਨੂੰ ਸਮਝੌਤਾ ਕਰਨ ਦੀਆਂ ਗੱਲਾਂ ਕਹਿ ਰਹੇ ਹਨ, ਉੱਥੇ ਈਰਾਨ ਦੇ ਖੁਮੈਨੀ ਨੇ ਇਹ ਚੇਤਾਵਨੀ ਦਿੱਤੀ ਸੀ ਕਿ ਹਮਲੇ ਦਾ ਜਵਾਬ ਅਮਰੀਕਾ ਨੂੰ ਵੀ ਦਿੱਤਾ ਜਾਵੇਗਾ ਅਤੇ ਇੱਕ ਚੇਤਾਵਨੀ ਹੋਰ ਦਿੱਤੀ ਸੀ ਕਿ ਅਸੀਂ ਸਟ੍ਰੇਟ ਆਫ ਹਰਮੁਜ਼ ਦਾ ਸਮੁੰਦਰੀ ਲਾਂਘਾ ਬੰਦ ਕਰ ਦਿਆਂਗੇ। ਇਸ ਸਮੁੰਦਰੀ ਲਾਂਘੇ ਬਾਰੇ ਮੈਂ ਥੋੜ੍ਹਾ ਜਿਹਾ ਵਿਸਥਾਰ ਦੇਣਾ ਚਾਹਾਂਗਾ। ਵੈਸੇ ਮੈਂ ਨਕਸ਼ਾ ਵੀ ਵਿੱਚ ਪਾਇਆ ਹੋਇਆ, ਤੁਸੀਂ ਉਸ ਉੱਤੇ ਵੀ ਦੇਖ ਸਕਦੇ ਹੋ। ਇਹ ਉਹ ਲਾਂਘਾ ਹੈ ਜਿਸ ਰਾਹੀਂ ਪੂਰੀ ਦੁਨੀਆ ਨੂੰ ਵੀਹ ਪ੍ਰਤੀਸ਼ਤ ਤੇਲ ਇਸ ਰਸਤੇ ਥਾਣੀ ਲੰਘਦਾ ਹੈ। ਅਗਰ ਇਹ ਰਸਤਾ ਬੰਦ ਹੋ ਜਾਂਦਾ ਹੈ ਤਾਂ ਪੂਰੀ ਦੁਨੀਆ ਦਾ ਪੰਜਵਾਂ ਹਿੱਸਾ ਤੇਲ ਦੀ ਵਜ੍ਹਾ ਕਰਕੇ ਡਿਸਟਰਬ ਹੋ ਜਾਏਗਾ ਅਤੇ ਆਰਥਿਕਤਾ ਨੂੰ ਵੱਡੀ ਸੱਟ ਲੱਗ ਸਕਦੀ ਹੈ। ਇਹ ਰਸਤਾ ਇਸ ਤਰ੍ਹਾਂ ਹੈ, ਸਟ੍ਰੇਟ ਆਫ ਹਰਮਜ਼ ਇੱਕ ਸੁੰਗੜਿਆ ਜਿਹਾ ਛੋਟਾ ਜਿਹਾ ਸਮੁੰਦਰੀ ਰਸਤਾ ਹੈ। ਇਹ ਅਰਬਿਕ ਗਲਫ ਨੂੰ ਪਰਸ਼ੀਅਨ ਗਲਫ ਨਾਲ ਜੋੜਦਾ ਹੈ। ਇਸ ਦੇ ਉੱਤਰੀ ਪਾਸੇ ਤੇ ਈਰਾਨ ਹੈ, ਅਤੇ ਦੱਖਣੀ ਪਾਸੇ ਓਮਾਨ ਅਤੇ ਯੂ ਏ ਈ ਹੈ, ਯੂਨਾਈਟਿਡ ਅਰਬ ਅਮੀਰਾਤ। ਇਹ ਲਾਂਘਾ ਸਿਰਫ ਤੇਤੀ ਕਿਲੋਮੀਟਰ ਚੌੜਾ ਹੈ, ਜਿਸ ਦੇ ਰਾਹੀਂ ਹਰ ਰੋਜ਼ ਤਕਰੀਬਨ ਦੋ ਕਰੋੜ ਬੈਰਲ ਤੇਲ ਇਸੇ ਰਸਤੇ ਸਮੁੰਦਰੀ ਜਹਾਜ਼ਾਂ ਰਾਹੀਂ ਲੰਘਦਾ ਹੈ। ਕਹਿਣ ਤੋਂ ਭਾਵ ਕਿ ਦੁਨੀਆ ਦਾ ਵੀਹ ਪਰਸੈਂਟ ਤੇਲ ਦੀ ਸਪਲਾਈ ਇਸੇ ਰਸਤੇ ਪੂਰੇ ਸੰਸਾਰ ਨੂੰ ਹੁੰਦੀ ਹੈ। ਜੇ ਇਜ਼ਰਾਈਲ ਜਾਂ ਅਮਰੀਕਾ ਈਰਾਨ ਨੂੰ ਲਗਾਤਾਰ ਬੰਬਾਂ ਗੋਲਿਆਂ ਨਾਲ ਤੰਗ ਕਰਦਾ ਰਿਹਾ ਤਾਂ ਉਹ ਇਹ ਰਸਤਾ ਯਕੀਨਨ ਬੰਦ ਕਰੇਗਾ। ਇਹ ਸਟ੍ਰੇਟ ਆਫ ਹਰਮਜ਼ ਜਿਹੜਾ ਛੋਟਾ ਜਿਹਾ ਤੇਤੀ ਕਿਲੋਮੀਟਰ ਚੌੜਾ ਰਸਤਾ ਹੈ, ਇਸ ਨੂੰ ਦੁਨੀਆ ਦਾ ਤੇਲ ਦਾ ਨਾਰੀਅਲ ਕਿਹਾ ਜਾਂਦਾ ਹੈ। ਇੱਥੇ ਹੋਣ ਵਾਲੀ ਕੋਈ ਵੀ ਹਲਚਲ ਸਿਰਫ ਏਸ਼ੀਆ ਜਾਂ ਮੱਧ ਏਸ਼ੀਆ ਨੂੰ ਨਹੀਂ, ਪੂਰੇ ਸੰਸਾਰ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਦੂਸਰੇ ਪਾਸੇ ਈਰਾਨ ਦੀ ਹਮਾਇਤ ਉੱਤੇ ਹਮਾਸ ਵੀ ਖੜ੍ਹਾ ਹੈ ਅਤੇ ਯਮਨ ਦੇ ਹੌਥੀ ਵੀ ਖੜ੍ਹੇ ਹਨ। ਉਹਨਾਂ ਨੇ ਵੀ ਬਿਆਨ ਦਿੱਤਾ ਹੈ ਕਿ ਅਸੀਂ ਇਸ ਲੜਾਈ ਵਿੱਚ ਤੇਰੇ ਨਾਲ ਹਾਂ। ਰੂਸ ਬੇਸ਼ੱਕ ਇਸ ਜੰਗ ਵਿੱਚ, ਇਸ ਲੜਾਈ ਵਿੱਚ ਸਿੱਧੇ ਤੌਰ ਤੇ ਸ਼ਾਮਲ ਨਾ ਹੋਵੇ, ਪਰ ਉਹ ਹਥਿਆਰਾਂ ਦੇ ਨਾਲ ਰਣਨੀਤਿਕ ਤਰੀਕੇ ਵਿੱਚ ਈਰਾਨ ਦੀ ਵੱਡੀ ਮਦਦ ਕਰ ਸਕਦਾ ਹੈ, ਉਸ ਦੀ ਲੜਨ ਦੀ ਸਮਰੱਥਾ ਨੂੰ ਵਧਾ ਸਕਦਾ ਹੈ। ਚੀਨ ਨੇ ਬੇਸ਼ੱਕ ਅਮਰੀਕੀ ਹਮਲਿਆਂ ਦੀ ਨਿੰਦਾ ਕੀਤੀ ਹੈ ਅਤੇ ਬਾਰ-ਬਾਰ ਉਹ ਇੱਕ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਦੋਨਾਂ ਪਾਸਿਆਂ ਤੋਂ ਹਮਲੇ ਬੰਦ ਕਰਕੇ ਗੱਲਬਾਤ ਰਾਹੀਂ, ਡਿਪਲੋਮੇਸੀ ਰਾਹੀਂ ਇਸ ਮਸਲੇ ਦਾ ਹੱਲ ਕੱਢਿਆ ਜਾਵੇ। ਵੈਸੇ ਵੀ ਇਹ ਚੀਨ ਵਾਸਤੇ ਇੱਕ ਭਰੇ ਹੋਏ ਮੇਲੇ ਦੇ ਵਿੱਚ ਪਕੌੜਿਆਂ ਵਾਲੀ ਦੁਕਾਨ ਦੇ ਬਰਾਬਰ ਹੈ, ਜਿੱਥੇ ਪਕੌੜੇ ਨਹੀਂ, ਉਸ ਦੇ ਹਥਿਆਰ ਵਿਕਣਗੇ। ਜਿਸ ਤਰੀਕੇ ਨਾਲ ਅਮਰੀਕਾ ਨੇ ਗੈਰ ਕਾਨੂੰਨੀ ਵਿਧੀ ਰਾਹੀਂ ਈਰਾਨ ਦੇ ਉੱਤੇ ਦਬਾਅ ਵਧਾਇਆ ਹੈ, ਮੈਨੂੰ ਨਹੀਂ ਲੱਗਦਾ ਕਿ ਈਰਾਨ ਛੇਤੀ ਕੀਤਿਆਂ ਉਸ ਦੀ ਗੱਲ ਨੂੰ ਮੰਨਣ ਵਾਲਾ ਹੈ। ਵੈਸੇ ਵੀ ਜੇ ਇਹੋ ਜਿਹੀ ਸਥਿਤੀ ਦੇ ਵਿੱਚ ਦੋ ਵੱਖਰੇ ਵੱਖਰੇ ਥਾਵਾਂ ਤੋਂ ਹਥਿਆਰ ਖਰੀਦੇ ਜਾ ਸਕਣ ਦੀ ਸਮਰੱਥਾ ਅਤੇ ਸਪਲਾਈ ਦਾ ਰਾਹ ਖੁੱਲ੍ਹਾ ਹੋਵੇ ਤਾਂ ਬਾਹਾਂ ਖੜ੍ਹੀਆਂ ਕਰਨ ਨਾਲੋਂ ਵਿਅਕਤੀ ਜ਼ੋਰ ਅਜ਼ਮਾਈ ਹੀ ਕਰਦਾ ਹੈ। ਅਮਰੀਕਾ ਪਿਛਲੇ ਦਿਨਾਂ ਵਿੱਚ ਇਹ ਵੀ ਕਹਿੰਦਾ ਰਿਹਾ ਕਿ ਸਰੈਂਡਰ ਕਰ ਦੇਵੇ ਈਰਾਨ। ਸਰੈਂਡਰ ਤਾਂ ਅਜੇ ਤੱਕ ਸਿੱਖਾਂ ਨੇ ਭਾਰਤ ਅੱਗੇ ਨਹੀਂ ਕੀਤਾ, ਜਿਨ੍ਹਾਂ ਦੇ ਕੋਲ ਕੋਈ ਦੇਸ਼ ਹੀ ਨਹੀਂ ਤੇ ਨਾ ਕੋਈ ਹਥਿਆਰ ਹੈ। ਇਹ ਟਰੰਪ ਦੀ ਪਤਾ ਨਹੀਂ ਪਾਲਿਸੀ ਕਿ ਬੱਚਿਆਂ ਵਾਲੀ ਗੱਲ ਰੱਬ ਜਾਣੇ ਕੀ ਹੈ, ਕਿਉਂਕਿ ਟਰੰਪ ਬਾਰੇ ਅਕਸਰ ਇਹ ਚਰਚਾ ਹੁੰਦੀ ਰਹਿੰਦੀ ਹੈ ਕਿ ਬੋਲਣ ਲੱਗਾ ਖੱਬੇ ਸੱਜੇ ਵੀ ਨਹੀਂ ਦੇਖਦਾ, ਉੱਚਾ ਨੀਵਾਂ ਵੀ ਨਹੀਂ ਦੇਖਦਾ ਤੇ ਮੁੜਨ ਲੱਗਾ ਇੰਡੀਕੇਟਰ ਵੀ ਨਹੀਂ ਲਾਉਂਦਾ, ਬਸ ਮੋੜ ਹੀ ਦਿੰਦਾ। ਚਾਹੇ ਤਾਂ ਗੱਡੀ ਫਿਰ ਮੁੜ ਜਾਏਗੀ ਤੇ ਜਾਂ ਫਿਰ ਕਿਸੇ 'ਚ ਠੁੱਕ ਜਾਏਗੀ। ਗੱਡੀ ਠੁੱਕ ਜਾਣ ਨਾਲ ਅਮਰੀਕਾ ਨੂੰ ਬਹੁਤਾ ਫਰਕ ਨਹੀਂ ਪੈਂਦਾ। ਕਿਸੇ ਵੀ ਹਾਲਾਤ ਦੇ ਵਿੱਚ ਇਕੱਲਾ ਈਰਾਨ ਅਮਰੀਕਾ ਨਾਲ ਨਹੀਂ ਲੜ ਸਕਦਾ, ਇਹ ਉਸ ਦੇ ਵੱਸੋਂ ਬਾਹਰ ਦੀ ਗੱਲ ਹੋਵੇਗੀ। ਪਰ ਜੇ ਰੂਸ ਅਤੇ ਚੀਨ ਅੰਦਰ ਖਾਤੇ ਜਾਂ ਖੁੱਲ੍ਹੇਆਮ ਕਿਸੇ ਵੀ ਤਰੀਕੇ ਸਹਿਯੋਗ ਕਰਦੇ ਹਨ ਤਾਂ ਲੜਾਈ ਲੰਬੀ ਹੋਣ ਦਾ ਖਦਸ਼ਾ ਬਣਿਆ। ਫਿਰ ਵੀ ਇਸ ਗੱਲ ਦੀ ਗਰੰਟੀ ਨਹੀਂ ਕਿ ਅਮਰੀਕਾ ਨੂੰ ਉਹ ਜੰਗ ਦੇ ਵਿੱਚ ਹਰਾ ਸਕਣਗੇ, ਕਿਉਂਕਿ ਇਸ ਦੇ ਪਿੱਛੇ ਪੂਰਾ ਯੂਰਪ ਖੜ੍ਹਾ ਹੈ। ਸਥਿਤੀ ਬੜੀ ਨਾਜ਼ੁਕ ਹੈ, ਬੜੀ ਗੁੰਝਲਦਾਰ ਹੈ, ਬੜੀ ਟੇਢੀ ਵਿੰਗੀ ਹੈ। ਅਮਰੀਕਾ ਦੇ ਹਮਲੇ ਤੋਂ ਬਾਅਦ ਸੰਸਾਰ, ਦੁਨੀਆ ਈਰਾਨ ਅਮਰੀਕਾ ਨੂੰ ਕੀ ਜਵਾਬ ਦਿੰਦਾ ਹੈ, ਉਸ ਵੱਲ ਦੇਖ ਰਹੇ ਹਨ। ਜੇਕਰ ਈਰਾਨ ਨੇ ਜਵਾਬ ਸਿਰਫ ਇਜ਼ਰਾਈਲ ਉੱਤੇ ਹਮਲਾ ਕਰਕੇ ਦਿੱਤਾ ਤਾਂ ਸ਼ਾਇਦ ਠੀਕ ਰਹੇਗਾ। ਜੇਕਰ usa ਦੇ ਏਅਰਬੇਸ ਵਗੈਰਾ ਟਾਰਗੇਟ ਕੀਤੇ ਤਾਂ ਕੰਮ ਸਥਿਤੀ ਬਹੁਤ ਜ਼ਿਆਦਾ ਵਿਗੜ ਜਾਏਗੀ। ਇਹ ਸੀ ਮੱਧ ਪੂਰਬ ਦੇ ਤਾਜ਼ਾ ਸਥਿਤੀ ਉੱਤੇ ਮੇਰੇ ਵਿਚਾਰ, ਮੇਰਾ ਤਬਸਰਾ। ਹੁਣ ਆਪਾਂ ਆਪਣੀ ਗੱਲ ਕਰਦੇ ਹਾਂ। ਕੁਝ ਟਿੱਪਣੀਕਾਰ ਵੀਰ, ਪਤਾ ਨਹੀਂ ਉਹ ਭਾਰਤੀ ਨੇ ਜਾਂ ਕੌਣ ਨੇ, ਪਰ ਜਦ ਕੋਈ ਸਾਨੂੰ ਇਹ ਸਲਾਹ ਦਿੰਦਾ ਨਾ ਵੀ ਗੁਰੂ ਸਾਹਿਬਾਂ ਨੇ ਸਿੱਖਾਂ ਨੂੰ ਰਾਜ ਕਰਨ ਵਾਸਤੇ ਨਹੀਂ ਸੀ ਬਣਾਇਆ, ਉਹਨਾਂ ਨੇ ਤਾਂ ਸਿਰਫ ਰੱਬ ਨਾਲ ਜੋੜਨ ਵਾਸਤੇ ਬਣਾਇਆ ਸੀ, ਤਾਂ ਫਿਰ ਉਹ ਭਾਵੇਂ ਕੋਈ ਪੰਜਾਬੀ ਵੀ ਹੋਵੇ, ਉਹ ਸਾਡੇ ਲਈ ਭਾਰਤੀ ਹੈ। ਸਾਨੂੰ ਵਾਹਿਗੁਰੂ ਨੇ ਕਿਸ ਵਾਸਤੇ ਬਣਾਇਆ ਉਹ ਸਾਨੂੰ ਪਤਾ ਹੈ। ਅਸੀਂ ਕਦੇ ਸਵਾਲ ਕੀਤਾ ਕਿ ਕੋਈ ਦੁਨੀਆ ਦਾ ਬੰਦਾ ਸਾਨੂੰ ਦੱਸੇ ਕਿ ਸਾਨੂੰ ਪ੍ਰਮਾਤਮਾ ਨੇ ਕਿਸ ਵਾਸਤੇ ਬਣਾਇਆ? ਅਸੀਂ ਜਦ ਪੁੱਛਦੇ ਨਹੀਂ ਤਾਂ ਤੁਹਾਡੇ ਦੱਸਣ ਦਾ ਅਰਥ ਕੀ ਹੈ ਬਈ? ਜੇ ਫਿਰ ਵੀ ਤੁਹਾਨੂੰ ਇਹ ਦੱਸਣ ਦੀ ਖੁਰਕ ਹੁੰਦੀ ਰਹਿੰਦੀ ਹੈ ਤਾਂ ਫਿਰ ਧਿਆਨ ਨਾਲ ਸੁਣੋ। ਪਰਮਾਤਮਾ ਨੇ ਸਿੱਖਾਂ ਨੂੰ ਸਿਰਫ ਤੇ ਸਿਰਫ ਰਾਜ ਕਰਨ ਵਾਸਤੇ ਬਣਾਇਆ। ਇਸ ਦੁਨੀਆ ਦੀ ਆਬਾਦੀ ਦੀ ਭੀੜ ਵਿੱਚ ਵਾਧਾ ਵਾਧਾ ਕਰਨ ਵਾਸਤੇ ਸਿੱਖਾਂ ਨੂੰ ਬਿਲਕੁਲ ਨਹੀਂ ਬਣਾਇਆ। ਇਸ ਦੀ ਵਿਆਖਿਆ ਨੂੰ ਮੈਂ ਹੋਰ ਵੀ ਸਪਸ਼ਟ ਕਰਾਂ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿੱਖ ਦੇ ਨਾਮ ਦੇ ਪਿੱਛੇ ਸਿੰਘ ਲਾਇਆ। ਸਿੰਘ ਦਾ ਕੀ ਅਰਥ ਹੈ? ਸਿੰਘ ਦਾ ਅਰਥ ਹੈ ਸਿੰਘਾਸਣ ਤੇ ਬਹਿਣ ਵਾਲਾ। ਹਾਲਾਂਕਿ ਭਾਰਤ ਦੇ ਤਿਆਰ ਕੀਤੇ ਹੋਏ ਪ੍ਰਚਾਰਕਾਂ ਨੇ ਅੱਜ ਤੱਕ ਇਹਦੀ ਵਿਆਖਿਆ ਸ਼ੇਰ ਹੀ ਦੱਸੀ ਹੈ ਕਿ ਸਿੱਖ ਤਾਂ ਸ਼ੇਰ ਹੈ। ਸਿੱਖ ਸ਼ੇਰ ਨਹੀਂ ਹੈ, ਸਿੱਖ ਸਿੰਘ ਹੈ। ਸਿੰਘ ਦਾ ਅਰਥ ਹੈ ਸਿੰਘਾਸਣ ਉੱਤੇ ਬਹਿਣ ਵਾਲਾ, ਤੇ ਸਿੰਘਾਸਣ ਉੱਤੇ ਕੌਣ ਬਹਿੰਦਾ? ਬਾਦਸ਼ਾਹ। ਸਿੰਘਾਸਣ ਉੱਤੇ ਬਹਿੰਦਾ ਮਹਾਰਾਜਾ। ਸਿੰਘਾਸਣ ਉੱਤੇ ਬਹਿੰਦੀਆਂ ਨੇ ਜੇਤੂ ਕੌਮਾਂ। ਸਿੰਘਾਸਣ ਉੱਤੇ ਬਹਿੰਦੇ ਨੇ ਦੁਨੀਆ ਦੇ ਰੂਲਰ। ਸਿੰਘਾਸਣ ਉੱਤੇ ਬਹਿੰਦੇ ਨੇ ਦੁਨੀਆ ਨੂੰ ਸੇਧ ਦੇਣ ਵਾਲੇ ਤੇ ਰਾਹ ਦੱਸਣ ਵਾਲੇ। ਇਸ ਭੁੱਲੀ ਤੇ ਭਟਕੀ ਹੋਈ ਦੁਨੀਆ ਜਿਹੜੀ ਚੰਦ ਟੁਕੜਿਆਂ ਦੇ ਪਿੱਛੇ ਵਿਕ ਜਾਂਦੀ ਹੈ, ਜਿਹੜੀ ਚੰਦ ਟੁਕੜਿਆਂ ਪਿੱਛੇ ਆਪਣੀ ਹੀ ਫੌਜ ਵਿੱਚ ਰਹਿੰਦੀ ਹੋਈ ਗੁਆਂਢੀ ਫੌਜ ਨੂੰ ਆਪਣੀ ਹੀ ਫੌਜ ਦੇ ਭੇਦ ਦਿੰਦੀ ਰਹਿੰਦੀ ਹੈ, ਮੇਰਾ ਮਤਲਬ ਇੰਡੀਅਨ ਫੌਜ। ਉਹ ਪ੍ਰਧਾਨ ਮੰਤਰੀ ਜਿਹੜੇ ਆਪਣੇ ਦੇਸ਼ ਦੀ ਸੁਰੱਖਿਆ ਵਾਸਤੇ ਜਦੋਂ france ਤੋਂ ਜਹਾਜ਼ ਖਰੀਦਦੇ ਹਨ ਤੇ ਵਿੱਚੋਂ ਪੈਸੇ ਖਾ ਜਾਂਦੇ ਹਨ। ਇਹ ਲੱਛਣ ਨਾ ਤਾਂ ਮਹਾਰਾਜਿਆਂ ਦੇ ਹੁੰਦੇ ਆ, ਨਾ ਰਾਜਿਆਂ ਦੇ, ਨਾ ਬਾਦਸ਼ਾਹਾਂ ਦੇ। ਰਾਜੇ ਦਾ ਤਾਂ ਅਰਥ ਹੀ ਹੁੰਦਾ ਜਿਹੜਾ ਰੱਜਿਆ ਹੋਵੇ, ਜਿਸ ਨੂੰ ਸੰਸਾਰ ਦੇ ਨੋਟਾਂ ਦੀ ਭੁੱਖ ਮਰੀ ਨੇ ਮਾਰਿਆ ਹੋਵੇ, ਉਹ ਦੁਨੀਆ ਦੀਆਂ ਵੱਡੀਆਂ ਕੁਰਸੀਆਂ ਦੇ ਉੱਤੇ ਪ੍ਰਧਾਨ ਮੰਤਰੀ ਵਰਗੇ ਪਦ, ਰੱਖਿਆ ਮੰਤਰੀ ਦੇ ਪਦ ਉੱਤੇ ਬਹਿ ਕੇ ਵੀ ਭੁੱਖਾ ਹੀ ਰਹਿੰਦਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਕਿਉਂਕਿ ਉਹਨਾਂ ਲੋਕਾਂ ਦਾ ਜਨਮ ਹੀ ਭੁੱਖ ਵਿੱਚੋਂ ਹੋਇਆ ਹੁੰਦਾ। ਉਹਨਾਂ ਨੂੰ ਜਨਮ ਦੇ ਵਿੱਚ ਸੰਸਕਾਰ ਅਤੇ ਸਿੱਖਿਆਵਾਂ ਜਿਹੜੀਆਂ ਦਿੱਤੀਆਂ ਹੁੰਦੀਆਂ, ਉਹ ਭੁੱਖਿਆਂ ਨੇ ਹੀ ਦਿੱਤੀਆਂ ਹੁੰਦੀਆਂ। ਉਹਨਾਂ ਦਾ ਸੰਬੰਧ ਭੁੱਖ ਮਾਰੇ ਵਿਹੜਿਆਂ ਦੇ ਨਾਲ ਹੁੰਦਾ ਹੈ। ਜਦ ਕਿ ਸਿੱਖ, ਜਿਸ ਦਾ ਪਹਿਲਾ ਅਰਥ ਇਹੀ ਹੈਗਾ ਕੁਝ ਸਿੱਖ, ਲਰਨ ਕਰ, ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਦਿੱਤੀ ਹੋਈ ਵਿਚਾਰ ਨੂੰ ਸਿੱਖਣਾ ਹੈ। ਗੁਰੂ ਦੀ ਵਿਚਾਰ ਕੀ ਹੈ? ਗੁਰੂ ਦੀ ਵਿਚਾਰ ਹੈ ਸੰਤੋਖ 'ਚ ਰਹਿਣਾ, ਕਿਰਤ ਕਰਨੀ ਹੈ, ਕਮਾਉਣਾ ਤੇ ਉਹਦੇ ਵਿੱਚੋਂ ਦਸਵਾਂ ਹਿੱਸਾ ਅਗਾਂਹ ਦੂਜਿਆਂ ਨੂੰ ਵੰਡਣਾ ਜਿਹੜੇ ਵਿਚਾਰੇ ਭੁੱਖੇ ਨੇ। ਸਿੱਖ ਨੂੰ ਗੁਰੂ ਨੇ ਕਿਸ ਵਾਸਤੇ ਬਣਾਇਆ, ਮੈਂ ਹੁਣ ਤਾਂ ਇਹ ਦੱਸਣ ਲੱਗਾ। ਖਾਲਸਾ ਅਕਾਲ ਪੁਰਖ ਕੀ ਫੌਜ। ਸਭ ਤੋਂ ਪਹਿਲਾਂ ਤਾਂ ਜਿਹੜਾ ਸਿੱਖ ਹੈ ਉਹ ਅਕਾਲ ਪੁਰਖ ਦਾ ਫੌਜੀ ਹੈ, ਅਕਾਲ ਪੁਰਖ ਦਾ ਸਿਪਾਹੀ ਹੈ, ਅਕਾਲ ਪੁਰਖ ਦਾ ਜਰਨੈਲ ਹੈ, ਅਕਾਲ ਪੁਰਖ ਦਾ ਸਿਪਾਹ ਸਲਾਰ ਹੈ। ਹੁਣ ਸਲਾਹਾਂ ਦੇਣ ਵਾਲੇ ਮੈਨੂੰ ਇਸ ਗੱਲ ਦਾ ਜਵਾਬ ਦੇਣ ਕਿ ਫੌਜ ਦਾ ਕੀ ਕੰਮ ਹੁੰਦਾ? ਰਾਜ ਪ੍ਰਬੰਧ ਨੂੰ ਸੰਭਾਲਣਾ, ਸੁਰੱਖਿਆ ਦੇਣੀ, ਸਰਹੱਦਾਂ ਨੂੰ ਸੁਰੱਖਿਅਤ ਰੱਖਣਾ, ਸਿੱਖ ਕਿਹਦੀਆਂ ਸਰਹੱਦਾਂ ਨੂੰ ਸੁਰੱਖਿਅਤ ਰੱਖੇਗਾ? ਆਪਣੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰੇਗਾ ਨਾ, ਕਿ ਯੁਗਾਂਡਾ ਦੇ ਸਰਹੱਦਾਂ ਦੀਆਂ ਰਾਖੀ ਕਰੂਗਾ ਜਾਂ ਅਮਰੀਕਾ ਦੀਆਂ ਸਰਹੱਦਾਂ ਦੀ ਰਾਖੀ ਕਰੂ? ਜੇ ਸਿੱਖ ਫੌਜੀ ਹੈ ਫਿਰ ਉਸਨੇ ਸਰਹੱਦਾਂ ਦੀ ਰਾਖੀ ਕਰਨੀ ਹੈ, ਤੇ ਜੇ ਸਰਹੱਦਾਂ ਦੀ ਰਾਖੀ ਕਰਨੀ ਹੈ ਤਾਂ ਸਰਹੱਦ ਕਿਸੇ ਦੇਸ਼ ਦੀ ਹੁੰਦੀ ਹੈ। ਇਸ ਦਾ ਅਰਥ ਇਹ ਹੋਇਆ ਸਿੱਖ ਕਿਸੇ ਵੀ ਦੇਸ਼ ਵਿੱਚ ਹੋਵੇ, ਜਿੱਥੇ ਵੀ ਇਹਦੀ ਗਿਣਤੀ ਵੱਧ ਗਈ, ਆਪਣਾ ਦੇਸ਼ ਖੜ੍ਹਾ ਕਰੇਗਾ। ਇਸ ਵੇਲੇ ਸਿੱਖਾਂ ਦੀ ਜੋ ਸਭ ਤੋਂ ਵੱਧ ਗਿਣਤੀ ਹੈ ਤਾਂ ਪੰਜਾਬ 'ਚ ਹੈ। ਇਸੇ ਲਈ ਪੰਜਾਬ ਨੂੰ ਹੁਣ ਦੇਸ਼ ਬਣਾਉਣ ਵੱਲ ਸਿੱਖ ਰੁੱਝੇ ਹੋਏ ਨੇ। ਦੇਸ਼ ਬਣਾਉਣ ਦਾ ਸੁਨੇਹਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦਿੱਤਾ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ। ਕੀ ਅਕਾਲ ਤਖਤ ਸਾਹਿਬ ਕੋਈ ਮੰਦਰਾਂ ਦੇ ਵਿੱਚ ਟੱਲੀਆਂ ਵਜਾਉਣ ਲਈ ਬਣਾਇਆ ਗਿਆ? ਜੇ ਸਿਰਫ ਰੱਬ ਦਾ ਭਜਨ ਬੰਦਗੀ ਕਰਨਾ ਸੀ ਤੇ ਫਿਰ ਤੇ ਦਰਬਾਰ ਸਾਹਿਬ ਸਾਹਮਣੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੈ ਹੀ ਨਹੀਂ। ਫਿਰ ਉਸ ਦੇ ਸਾਹਮਣੇ ਇੱਕ ਹੋਰ ਗੁਰਦੁਆਰਾ ਸਾਹਿਬ ਬਣਾਉਣ ਦੀ ਕੀ ਲੋੜ ਪਈ ਜੋ ਤਖਤ ਹੈ, ਉਹ ਵੀ ਤਖਤ ਅਕਾਲ ਦਾ। ਇਸ ਦਾ ਮਤਲਬ ਹੁਕਮ ਕਿਹਦਾ ਸਿੱਖਾਂ ਨੂੰ ਰਾਜ ਕਰਨ ਦਾ? ਅਕਾਲ ਪੁਰਖ ਦਾ। ਸਾਨੂੰ ਤੁਸੀਂ ਕਹਿੰਦੇ ਹੋ ਵੀ ਗੁਰੂਆਂ ਨੇ ਕਿਹਾ ਨਹੀਂ ਸਿੱਖਾਂ ਨੂੰ, ਸਾਨੂੰ ਤਾਂ ਅਕਾਲ ਪੁਰਖ ਸਾਹਿਬ ਨੇ ਕਿਹਾ ਵਾ। ਅਕਾਲ ਪੁਰਖ ਸਾਹਿਬ ਨੇ ਸਿੱਖਾਂ ਨੂੰ ਰਾਜ ਕਰਨ ਲਈ ਕਿਹਾ ਤੇ ਗੁਰੂ ਸਾਹਿਬਾਂ ਨੂੰ ਭੇਜਿਆ ਕਿ ਥੱਲੇ ਜਾਓ ਅਤੇ ਸਿੱਖ ਖਾਲਸਾ ਫੌਜ ਖੜ੍ਹੀ ਕਰੋ। ਅਤੇ ਸਿੱਖਾਂ ਨੂੰ ਇਕੱਲਾ ਰਾਜ ਕਰਨ ਵਾਸਤੇ ਨਹੀਂ ਕਿਹਾ। ਦੁਰਜਨ ਕੇ ਮਾਰਬੇ ਕੋ, ਅਸਰ ਸੰਘਾਰਬੇ ਕੋ, ਕਸ਼ਟ ਨਿਵਾਰਬੇ ਕੋ ਖਾਲਸਾ ਬਣਾਇਓ ਹੈ। ਜਿਹੜੇ ਧਰਤੀ ਤੇ ਜ਼ੁਲਮ ਕਰਦੇ ਹਨ ਉਹਨਾਂ ਦਾ ਖਾਤਮਾ ਕਰਨਾ ਵੀ ਸਿੱਖ ਦਾ ਫਰਜ਼ ਹੈ। ਜਿਹੜੇ ਸੰਸਾਰ ਦੇ ਲੋਕੀ ਕਸ਼ਟ ਵਿੱਚ ਹਨ, ਦੁਖੀ ਹਨ, ਉਹਨਾਂ ਦੇ ਦੁੱਖ ਨਿਵਾਰਨਾ ਵੀ ਖਾਲਸੇ ਦਾ ਫਰਜ਼ ਹੈ। ਅਸਰ ਹੁੰਦੇ ਦੈਂਤ, ਦੈਂਤ ਦਾ ਕੰਮ ਹੁੰਦਾ ਲੁੱਟਣਾ, ਮਾਰਨਾ, ਖਾਣਾ। ਅਸਰ ਸੰਘਾਰਬੇ ਕੋ, ਦੁਸ਼ਟਾਂ ਦੈਂਤਾਂ ਦਾ ਨਾਸ ਕਰਨ ਵਾਸਤੇ ਖਾਲਸਾ ਬਣਾਇਆ। ਤੇ ਦੁਸ਼ਟ ਤੇ ਦੈਂਤ ਕੌਣ ਹੁੰਦੇ ਨੇ? ਜੋ ਰਾਜ ਭਾਗ ਦੇ ਉੱਤੇ ਬਹਿ ਕੇ ਘੱਟ ਗਿਣਤੀਆਂ ਦਾ ਕਤਲਾਮ ਕਰਨ, ਜੈਨੋਸਾਈਡ ਕਰਨ, ਉਹਨਾਂ ਦੇ ਗਲਾਂ 'ਚ ਟਾਇਰ ਪਾ ਪਾ ਉਹਨਾਂ ਨੂੰ ਮਾਰਨ, ਇਹੀ ਦੈਂਤ ਹੁੰਦੇ ਆ ਨਾ। ਔਰ ਦੈਂਤਾਂ ਦੇ ਮੱਥੇ ਤੇ ਜਾਂ ਸਿਰ ਦੇ ਉੱਤੇ ਕੋਈ ਸਿੰਗ ਥੋੜ੍ਹੀ ਲੱਗੇ ਹੁੰਦੇ ਨੇ। ਦੈਂਤ ਇੱਕ ਮਨੁੱਖ ਦੀ, ਇੱਕ ਵਿਗੜੈਲ ਮਨੁੱਖ ਦੀ ਬਿਰਤੀ ਦਾ ਨਾਂ ਹੈ ਦੈਂਤ। ਹਰਨਾਖਸ਼ ਕੌਣ ਸੀ? ਹਰਨਾਖਸ਼ ਦੈਂਤ ਸੀ। ਤੇ ਹਰਨਾਖਸ਼ ਬੰਦਾ ਹੀ ਸੀ, ਰਾਜਾ ਸੀ। ਉਮੀਦ ਹੈ ਅੱਗੇ ਤੋਂ ਸਾਡੇ ਚੈਨਲ ਤੇ ਸਾਡੇ ਨਾਲ ਪੰਗਾ ਨਹੀਂ ਲਓਗੇ। ਸਾਡਾ ਤਾਂ ਮਕਸਦ ਹੀ Khalistan ਦਾ ਪ੍ਰਚਾਰ ਕਰਨਾ ਹੈ, khalsaraj ਦਾ ਪ੍ਰਚਾਰ ਕਰਨਾ ਹੈ, ਤਾਂ ਕਿ ਸੰਸਾਰ ਦੇ ਲੋਕਾਂ ਨੂੰ ਦੱਸਿਆ ਜਾਵੇ ਕਿ ਜੀਵਨ ਕੀ ਹੁੰਦਾ ਹੈ ਤੇ ਇਸ ਨੂੰ ਕਿਸ ਤਰੀਕੇ ਨਾਲ ਜੀਣਾ ਹੈ। ਗੁਰਬਾਣੀ ਦਾ ਸ਼ਬਦ ਭੁੱਲਦਾ, ਕਾਸ਼ ਕਿਤੇ ਮੈਨੂੰ ਚੇਤੇ ਹੁੰਦਾ ਤਾਂ ਗੱਲ ਹੋਰ ਵੀ ਵਧੀਆ ਹੁੰਦੀ। ਸਤਿਗੁਰਾਂ ਨੇ ਬਾਣੀ ਵਿੱਚ ਕਿਹਾ ਹੋਇਆ ਕਿ ਆਹ ਸੰਸਾਰ ਦੇ ਰਾਜੇ ਕੌਣ ਨੇ, ਇਹ ਜ਼ਮੀਨ ਦੇ ਟੁਕੜਿਆਂ ਵਾਸਤੇ ਖਹਿ ਖਹਿ ਕੇ ਆਪਸ ਵਿੱਚ ਲੜਦੇ ਤੇ ਮਰਦੇ ਹਨ। ਆਹ ਇੱਕ ਧਰਤੀ ਆ, ਇੱਦਾਂ ਦੀਆਂ ਕਰੋੜਾਂ ਅਸੰਖਾਂ ਧਰਤੀਆਂ ਬ੍ਰਹਿਮੰਡ ਦੇ ਵਿੱਚ ਤੁਰੀਆਂ ਫਿਰਦੀਆਂ ਨੇ। ਅਸੀਂ ਰਾਤ ਨੂੰ ਤਾਰਿਆਂ ਦੇ ਰੂਪ ਵਿੱਚ ਦੇਖਦੇ ਵੀ ਹਾਂ। ਕਿੰਨੀ ਜ਼ਮੀਨ ਆ, ਕਿੰਨੀਆਂ ਧਾਤਾਂ, ਕਿੰਨਾ ਸੋਨਾ, ਕਿੰਨਾ ਮਾਲ ਅਸਬਾਬ ਹੋਵੇਗਾ, ਕੋਈ ਕਮੀ ਹੈ ਪਰਮਾਤਮਾ ਦੇ ਘਰ 'ਚ? ਪਰ ਇਸ ਧਰਤੀ ਦੇ ਉੱਤੇ ਆਏ ਹੋਏ ਜਿਹੜੇ ਭੁੱਖੜੰਦਲ ਨੇ, ਜਿਨ੍ਹਾਂ ਨੂੰ ਜਦ ਭੁੱਖ ਲੱਗਦੀ ਹੈ ਨਾ ਤਾਂ ਉਹਨਾਂ ਨੂੰ ਭੋਜਨ ਨਹੀਂ ਦੀਦਾ, ਉਹਨਾਂ ਨੂੰ ਰੁਪਈਏ ਹੀ ਦੀਦੇ ਆ ਵੀ ਕਿਸ ਤਰ੍ਹਾਂ ਰੁਪਈਏ ਇਕੱਠੇ ਹੋ ਜਾਣ, ਧਨ ਇਕੱਠਾ ਹੋ ਜੇ। ਉਹਨਾਂ ਨੂੰ ਸੇਧ ਦੇਣ ਵਾਸਤੇ ਖਾਲਸਾ ਬਣਿਆ, ਉਹਨਾਂ ਨੂੰ ਲੀਹਾਂ ਉੱਤੇ ਲਿਆਉਣ ਲਈ ਖਾਲਸਾ ਬਣਿਆ, ਉਹਨਾਂ ਨੂੰ ਅਕਲਮੱਤ ਦੇਣ ਵਾਸਤੇ ਖਾਲਸਾ ਬਣਿਆ। ਆਹ ਸੰਸਾਰ ਉੱਤੇ ਜਿੰਨੀਆਂ ਲੜਾਈਆਂ ਲੱਗਦੀਆਂ, ਇਸ ਕਲੇਸ਼ ਦੇ ਪਿੱਛੇ ਇੱਕੋ ਹੀ ਚੀਜ਼ ਹੈ, ਕਿਹੜੀ? ਲਾਲਚ। ਮੈਂ ਅਮੀਰ ਹਾਂ, ਕਿਤੇ ਗਰੀਬ ਨਾ ਹੋ ਜਾਂ। ਮੈਂ ਗਰੀਬ ਹਾਂ, ਮੈਂ ਥੋੜ੍ਹਾ ਦਰਮਿਆਨਾ ਜਿਹਾ ਹੋ ਜਾਂ। ਜਿਹੜੇ ਦਰਮਿਆਨੇ ਨੇ ਉਹ ਕਹਿੰਦੇ ਅਸੀਂ ਹੋਰ ਅਮੀਰ ਹੋ ਜਾਈਏ। ਸਿਕੰਦਰ ਵੀ ਇਸੇ ਅਮੀਰੀ ਨੂੰ ਲੱਭਦਾ ਰਿਹਾ, ਪਰ ਉਹ ਆਪਣੀ ਜੁਰਤ ਨਾਲ ਲੱਭਦਾ ਰਿਹਾ। ਉਸਨੇ ਆਪਣੇ ਹੱਥਾਂ ਵਿੱਚ ਤਲਵਾਰ ਫੜ ਕੇ ਜੰਗ ਲੜੀ। ਅਜੋਕੇ ਬਾਦਸ਼ਾਹ ਤੇ ਬਿਲਕੁਲ ਹੀ ਗਏ ਗੁਜ਼ਰੇ ਨੇ, ਲੜਨ ਮਰਨ ਵਾਸਤੇ ਕਿਸੇ ਹੋਰ ਮਾਵਾਂ ਦੇ ਪੁੱਤਾਂ ਨੂੰ ਫੌਜ ਵਿੱਚ ਤੋਰ ਦਿੰਦੇ ਨੇ।
ਆਪ ਸਿਕਿਉਰਿਟੀ ਦੇ ਘੁਰਨਿਆਂ ਦੇ ਵਿੱਚ ਬਹਿ ਕੇ ਹੋਏ ਡਰਪੋਕ ਅੰਦਰ ਵੜੇ ਰਹਿੰਦੇ ਨੇ ਤੇ ਜਦ ਭਾਸ਼ਣ ਦਿੰਦੇ ਨੇ ਫਿਰ ਭਾਸ਼ਣ ਇਹਨਾਂ ਦਾ ਸੁਣਨ ਵਾਲਾ ਹੁੰਦਾ। ਹਮ ਦੇਖेंगे, ਹਮ ਦਿਖਾਏਂਗੇ, ਹਮ ਕੜੀ ਸਜ਼ਾ ਦੇਂਗੇ। ਕਿਸੇ ਸਿਆਣੇ ਪੁਰਖ ਦਾ ਕਿਹਾ, ਅਜੋਕੇ ਰਾਜ, ਅਜੋਕੇ ਰਾਜਾਂ ਦੇ ਪ੍ਰਧਾਨ ਮੰਤਰੀ ਦੇ ਉੱਚੇ ਅਹੁਦਿਆਂ ਦੀਆਂ ਕੁਰਸੀਆਂ ਸ਼ੇਰ ਦੇ ਉੱਤੇ ਸਵਾਰੀ ਹੈ। ਜਦ ਤੱਕ ਇਹ ਸ਼ੇਰ ਦੇ ਉੱਤੇ ਬੈਠੇ ਰਹਿੰਦੇ ਹਨ, ਉਸੇ ਸ਼ੇਰ ਦੇ ਨਾਲ ਇਹ ਦੂਸਰਿਆਂ ਨੂੰ ਵੱਢਦੇ ਨੇ ਤੇ ਜਦੋਂ ਕਿਤੇ ਇਸ ਕੁਰਸੀ ਤੋਂ ਉਤਰਨਾ ਪੈ ਜੇ, ਇਸ ਸ਼ੇਰ ਤੋਂ ਥੱਲੇ ਉਤਰਨਾ ਪੈ ਜਾਵੇ, ਉਹੀ ਸ਼ੇਰ ਫਿਰ ਇਹਨਾਂ ਨੂੰ ਖਾ ਲੈਂਦਾ ਹੈ। ਫਾਇਦਾ ਕੀ ਹੋਇਆ? ਜੇ ਇੱਕ ਦਿਨ ਖਾਧੇ ਹੀ ਜਾਣਾ ਸੀ ਤੇ ਸ਼ੇਰ ਦੀ ਸਵਾਰੀ ਕਰਨ ਦੀ ਲੋੜ ਕੀ ਪਈ? ਸੋ ਗੱਲ ਨੂੰ ਸਮਾਪਤ ਵਾਲੇ ਪਾਸੇ ਲਿਆਵਾਂ। ਖਾਲਸਾ ਸ਼ੇਰ ਦੀ ਸਵਾਰੀ ਨਹੀਂ ਕਰਦਾ, ਇਹ ਸਿੰਘਾਸਣ ਦੇ ਉੱਤੇ ਬਹਿੰਦਾ ਹੈ, ਸਿੰਘ ਆਸਣ, ਰਾਜ ਸਿੰਘਾਸਣ ਦੇ ਉੱਤੇ ਬਹਿੰਦਾ ਹੈ। ਇਸ ਨੇ ਦੁਨੀਆ ਨੂੰ ਅਜੇ ਦੱਸਣਾ ਹੈ ਕਿ ਮਾਇਆ ਕੀ ਹੁੰਦੀ ਹੈ। ਮਾਇਆ ਨੂੰ ਗੁਲਾਮ ਬਣਾ ਕੇ ਰੱਖਣਾ ਕਿ ਖੁਦ ਮਾਇਆ ਦੇ ਗੁਲਾਮ ਹੋਣਾ। ਮਾਇਆ ਤਾਂ ਖੁਦ ਸੰਸਾਰ ਦੀ ਨੌਕਰਾਣੀ ਹੈ ਤੇ ਜਿਹੜਾ ਵਿਅਕਤੀ ਨੌਕਰਾਣੀ ਦਾ ਖੁਦ ਗੁਲਾਮ ਹੋ ਗਿਆ, ਉਸ ਦੀ ਹੈਸੀਅਤ ਕੀ ਹੋਏਗੀ? ਇੱਕ ਵਿਚਾਰ ਦੱਸਣਾ ਜ਼ਰੂਰੀ ਜੋ ਮੈਂ ਭੁੱਲ ਗਿਆ। ਇੱਕੀ ਬਾਈ ਤਰੀਕ ਨੂੰ ਆ ਜਿਹੜੀ ਇੱਕੀ ਬਾਈ ਜੂਨ ਲੰਘ ਗਈ ਹੈ, ਇਸ ਵਿੱਚ Khalistan ਕਾਕਸ ਫਾਊਂਡੇਸ਼ਨ ਵੱਲੋਂ ਜੋ ਪ੍ਰੋਗਰਾਮ ਹੋਣਾ ਸੀ, ਮੈਨੂੰ ਜਾਪਦਾ ਉਹ ਪ੍ਰੋਗਰਾਮ ਅਜੇ ਹੋਇਆ ਨਹੀਂ ਕਿ ਮੈਨੂੰ ਉਹਦੀ ਕੋਈ ਖਬਰਸਾਰ ਕਿਤੇ ਨਹੀਂ ਮਿਲੀ ਲੱਭੀ। ਜੇ ਕਿਸੇ ਨੂੰ ਇਸ ਦੇ ਬਾਰੇ ਕੋਈ ਖਬਰਸਾਰ ਹੋਵੇ ਤਾਂ ਟਿੱਪਣੀ ਵਿੱਚ ਜ਼ਰੂਰ ਦੱਸ ਦੇਣਾ ਇਹ ਸਮਾਗਮ ਹੋਇਆ ਜਾਂ ਨਹੀਂ ਹੋਇਆ। ਇਹਨਾਂ ਹੀ ਵਿਚਾਰਾਂ ਨਾਲ ਇੱਥੇ ਸਮਾਪਤੀ ਕਰਦਾ ਹੋਇਆ ਆਪ ਸਾਰਿਆਂ ਲਈ ਅਰਦਾਸ ਕਿ ਆਪ ਜਿੱਥੇ ਰਹੋ ਚੜ੍ਹਦੀ ਕਲਾ ਤੇ ਖੁਸ਼ਗਵਾਰ ਮਾਹੌਲ ਵਿੱਚ ਵਿਚਰੋ ਰਹੋ। ਰੱਬ ਰਾਖਾ ਜੀ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।